ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel ਇੱਕ ਓਂਕਾਰ ਤੇ। ਜਿਵੇਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ Guru Gobind Singh Ji ਦੁਆਰਾ ਲੜੀ ਗਈ ਅਨੰਦਪੁਰ ਸਾਹਿਬ ਦੀ ਆਖਰੀ ਲੜਾਈ ਬਾਰੇ ਗੱਲ ਕੀਤੀ ਸੀਗੀ, ਜਦੋਂ ਉਸੇ ਲੜਾਈ ਦੌਰਾਨ ਸਰਸਾ ਨਦੀ 'ਤੇ ਉਹਨਾਂ ਦਾ ਉਹਨਾਂ ਦੇ ਪਰਿਵਾਰ ਨਾਲ ਵਿਛੋੜਾ ਪੈ ਗਿਆ ਸੀ ਅਤੇ ਹਜ਼ਾਰਾਂ ਦੀ ਗਿਣਤੀ 'ਚ ਸਿੰਘ ਸ਼ਹੀਦ ਹੋ ਗਏ ਸੀ। ਉਸ ਤੋਂ ਬਾਅਦ Guru Gobind Singh Ji ਅਤੇ ਉਹਨਾਂ ਦੇ ਨਾਲ ਕੁਝ ਕੁ ਸਿੰਘ ਜਦੋਂ ਰੋਪੜ ਪਹੁੰਚੇ ਸੀਗੇ ਤਾਂ ਉੱਥੇ ਉਹਨਾਂ ਦੀ ਕੁਝ ਪਠਾਣਾਂ ਨਾਲ ਵੀ ਝੜਪ ਹੋਈ, ਜਿੱਥੋਂ ਕਿ ਪਠਾਣਾਂ ਨੂੰ ਪਛਾੜ ਕੇ ਉਹ ਅੱਗੇ ਲੰਘ ਗਏ ਸੀ। ਤਾਂ ਅੱਗੋਂ Guru Gobind Singh Ji ਅਤੇ ਉਹਨਾਂ ਦੇ ਨਾਲ 40 ਸਿੰਘ ਚਮਕੌਰ ਪਹੁੰਚੇ, ਚਮਕੌਰ ਸਾਹਿਬ ਕਹਿੰਦੇ ਹਾਂ ਜਿਹਨੂੰ ਅੱਜ ਆਪਾਂ। ਤਾਂ ਉੱਥੇ ਪਹੁੰਚੇ ਤਾਂ ਉੱਥੋਂ ਦੇ ਲੋਕਾਂ ਨੂੰ Guru Gobind Singh Ji ਬਾਰੇ ਪਹਿਲਾਂ ਹੀ ਪਤਾ ਸੀਗਾ, ਉੱਥੋਂ ਦੀ ਜਿਹੜੀ ਜਨਤਾ ਸੀ, ਅਤੇ ਉਹਨਾਂ ਨੂੰ ਇਹ ਵੀ ਪਤਾ ਸੀਗਾ ਕਿ Guru Gobind Singh Ji ਅਤੇ ਉਹਨਾਂ ਦੇ ਸਿੰਘਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਮੁਗਲ ਫੌਜ ਨੇ ਕਿਵੇਂ 8-10 ਮਹੀਨੇ ਘੇਰਾ ਪਾ ਕੇ ਰੱਖਿਆ। ਹਾਲਾਂਕਿ ਉਹਨਾਂ ਨੂੰ ਇਹ ਗੱਲ ਵੀ ਪਤਾ ਸੀਗਾ ਕਿ Guru Gobind Singh Ji ਦਾ ਕਸੂਰ ਕੋਈ ਨਹੀਂ ਸੀਗਾ, ਉਹ ਸਿਰਫ ਜਿਹੜੇ ਲਤਾੜੇ ਗਏ ਲੋਕ ਸੀ, ਸਦੀਆਂ ਤੋਂ ਨੀਵੇਂ ਲੋਕ ਸੀਗੇ, ਸ਼ੂਦਰ ਲੋਕ ਸੀਗੇ, ਸਿਰਫ ਉਹਨਾਂ ਨੂੰ ਧੌਣ ਉੱਚੀ ਕਰਕੇ ਜਿਉਣ ਦੀ ਇੱਕ ਤਾਕਤ ਬਖਸ਼ ਰਿਹਾ ਸੀਗਾ ਪੰਥ ਦੇ ਹੇਠ, ਬਸ ਆਹੀ ਕਸੂਰ ਸੀਗਾ ਉਹਨਾਂ ਦਾ। ਅਤੇ ਉਹ ਉੱਥੋਂ ਦੇ ਲੋਕਾਂ ਨੇ, ਚਮਕੌਰ ਸਾਹਿਬ ਦੇ ਲੋਕਾਂ ਨੇ ਅਤੇ ਜਨਤਾ ਨੇ Guru Gobind Singh Ji ਅਤੇ ਸਿੰਘਾਂ ਦਾ ਬੜਾ ਭਰਵਾਂ ਸਵਾਗਤ ਕੀਤਾ ਅਤੇ ਉਹਨਾਂ ਨੂੰ ਉੱਥੇ ਇੱਕ ਹਵੇਲੀ ਖਾਲੀ ਕਰਕੇ ਦਿੱਤੀ, ਜਿਹਨੂੰ ਕਿ ਉੱਥੋਂ ਦੇ ਲੋਕ ਗੜ੍ਹੀ ਕਹਿੰਦੇ ਸੀਗੇ ਅਤੇ ਹੁਣ ਜਿਹਨੂੰ ਅਸੀਂ ਚਮਕੌਰ ਦੀ ਗੜ੍ਹੀ ਦੇ ਨਾਮ ਨਾਲ ਸੱਦਦੇ ਹਾਂ। ਅਤੇ ਉਹ ਗੜ੍ਹੀ ਦੇ ਵਿੱਚ Guru Gobind Singh Ji ਸਮੇਤ ਉਹਨਾਂ ਦੇ ਨਾਲ 40 ਸਿੰਘਾਂ ਨੇ ਉੱਥੇ ਡੇਰੇ ਲਾਏ ਅਤੇ Guru Gobind Singh Ji ਦੇ ਨਾਲ 40 ਸਿੰਘਾਂ ਦੇ ਸਮੇਤ ਉਹਨਾਂ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਵੀ ਉਹਨਾਂ ਦੇ ਨਾਲ ਹੀ ਸੀ। ਤਾਂ ਉੱਥੇ ਗੜ੍ਹੀ ਦੇ ਵਿੱਚ ਹੀ ਉੱਥੋਂ ਦੇ ਲੋਕਾਂ ਨੇ ਰਾਸ਼ਨ ਪਾਣੀ ਵੀ ਪਹੁੰਚਾਇਆ Guru Gobind Singh Ji ਨੂੰ ਅਤੇ ਹੋਰ ਕਈ ਤਰ੍ਹਾਂ ਦੀ ਵੀ ਸਹਾਇਤਾ ਦਿੱਤੀ। ਤਾਂ ਹੁਣ ਅੱਗੇ Guru Gobind Singh Ji ਅਤੇ ਸਿੰਘਾਂ ਨੂੰ ਇਸ ਗੱਲ ਦਾ ਪੂਰੀ ਤਰ੍ਹਾਂ ਇਲਮ ਸੀਗਾ ਕਿ ਮੁਗਲ ਫੌਜ ਦੁਬਾਰਾ ਫੇਰ ਹਮਲਾ ਕਰਨਗੇ, ਅੱਜ ਨਹੀਂ ਕੱਲ੍ਹ ਨਹੀਂ ਜਾਂ ਪਰਸੋਂ ਹਮਲਾ ਜ਼ਰੂਰ ਕਰਨਗੇ। ਤਾਂ ਗੱਲ ਉਹੀ ਹੋਈ, ਔਰੰਗਜ਼ੇਬ ਨੇ ਦਿੱਲੀਓਂ ਬੜੀ ਭਾਰੀ ਫੌਜ ਤੋਰਤੀ ਚਮਕੌਰ ਸਾਹਿਬ ਵੱਲ ਨੂੰ। ਤਾਂ Guru Gobind Singh Ji ਨੂੰ ਵੀ ਪਤਾ ਲੱਗ ਗਿਆ ਇਸ ਗੱਲ ਦਾ ਕਿ ਫੌਜਾਂ ਚੜ੍ਹ ਕੇ ਆ ਰਹੀਆਂ ਨੇ ਦਿੱਲੀ ਤੋਂ ਚਮਕੌਰ ਸਾਹਿਬ 'ਤੇ, ਅਤੇ ਉਹਨਾਂ ਨੇ ਵੀ ਫਿਰ 40 ਜਥਿਆਂ ਦੇ ਵਿੱਚੋਂ 10-10 ਜਣਿਆਂ ਦੇ ਜਥੇ ਬਣਾ ਦਿੱਤੇ ਅਤੇ ਹਰ ਇੱਕ ਸਿੰਘ ਨੂੰ ਇੱਕ ਜਥੇ ਦੀ ਕਮਾਨ ਸੌਂਪਤੀ। ਅਤੇ ਫੈਸਲਾ ਹੋਇਆ ਕਿ ਹਰੇਕ ਜਥਾ ਪਹਿਲਾਂ ਜਾਇਆ ਕਰੂਗਾ ਫੌਜ ਦਾ ਟਾਕਰਾ ਕਰਨ ਲਈ। ਹੁਣ ਹਰੇਕ ਜਥੇ ਦੇ ਵਿੱਚ ਸਿਰਫ 10 ਸਿੰਘ ਸੀ। 10 ਸਿੰਘ ਗੜ੍ਹੀ ਤੋਂ ਬਾਹਰ ਲੜਨ ਲਈ ਜਾਂਦੇ ਸੀਗੇ ਲੱਖਾਂ ਦੀ ਫੌਜ ਨਾਲ।
ਬਲਬਲੇ ਕੀ ਸੀਗੇ? ਬਲਬਲੇ ਅਸਮਾਨ ਛੂੰਹਦੇ ਸੀਗੇ, ਜਜ਼ਬੇ ਪਹਾੜਾਂ ਨਾਲ ਟਕਰਾਉਣ ਦੀ ਹਿੰਮਤ ਰੱਖਦੇ ਸੀਗੇ। ਗੱਲ ਕੀ ਸੀਗੀ? ਗੱਲ ਇਹ ਸੀਗੀ ਕਿ ਮੁਗਲ ਫੌਜ ਦੇ ਹੱਥ ਜਿਉਂਦਿਆਂ ਨਹੀਂ ਆਉਣਾ, ਨਾ ਝੁਕਣਾ, ਨਾ ਗੋਡੇ ਟੇਕਣੇ, ਨਾ ਮੈਦਾਨ ਛੱਡਣਾ, ਲੜਨਾ ਆ ਅਤੇ ਮਰਨਾ ਆ, ਬਸ ਆਹੀ ਜਜ਼ਬੇ ਸੀਗੇ ਸਿੰਘਾਂ ਦੇ। ਅਤੇ 10-10 ਸਿੰਘ ਗੜ੍ਹੀ 'ਚੋਂ ਬਾਹਰ ਆਉਂਦੇ, ਮੁਗਲ ਫੌਜ ਨਾਲ ਟੱਕਰ ਲੈਂਦੇ, ਮਾਰ ਕੇ ਸ਼ਹੀਦ ਹੋ ਜਾਂਦੇ ਉਹਨਾਂ ਨੂੰ। ਐਵੇਂ ਹੀ ਫਿਰ ਅਗਲਾ ਜਥਾ ਆਇਆ ਬਾਬਾ ਅਜੀਤ ਸਿੰਘ ਜੀ ਦਾ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਤਲਵਾਰ ਦੇ ਕੇ ਅਤੇ ਆਸ਼ੀਰਵਾਦ ਦੇ ਕੇ ਤੋਰਿਆ ਅਤੇ ਬਾਬਾ ਅਜੀਤ ਸਿੰਘ ਮੁਗਲ ਫੌਜ ਨਾਲ ਲੋਹਾ ਲੈਂਦਿਆਂ ਲੜਦਿਆਂ ਸ਼ਹੀਦ ਹੋ ਗਏ। ਅਗਲਾ ਜਥਾ ਛੋਟੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਆਇਆ, ਉਹ ਵੀ ਮੁਗਲ ਫੌਜ ਨਾਲ ਲੜਦਿਆਂ ਸ਼ਿੱਦਤ ਨਾਲ ਪੂਰੀ ਯੋਧਿਆਂ ਦੀ ਤਰ੍ਹਾਂ ਸ਼ਹੀਦ ਹੋ ਗਏ। ਤਾਂ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮਰਦ ਅਗੰਮੜਾ ਹੋਣ ਦੀ ਬੜੀ ਵੱਡੀ ਅਤੇ ਲਾਸਾਨੀ ਮਿਸਾਲ ਪੇਸ਼ ਕੀਤੀ ਕਿ ਉਹਨਾਂ ਨੇ ਆਪਣੇ ਦੋਨੋਂ ਸਾਹਿਬਜ਼ਾਦੇ ਜੰਗ ਦੇ ਵਿੱਚ ਸ਼ਹੀਦ ਕਰਵਾ ਦਿੱਤੇ, ਖੁਦ ਆਪਣੇ ਹੱਥੀਂ ਤਿਆਰ ਕਰਕੇ ਤੋਰਿਆ ਉਹਨਾਂ ਨੂੰ ਜੰਗ ਦੇ ਲਈ। ਤਾਂ ਅਖੀਰ ਦੇ ਵਿੱਚ ਜਦੋਂ ਸਾਰੇ ਸਿੰਘ ਸ਼ਹੀਦ ਹੋ ਗਏ ਤਾਂ ਗੁਰੂ ਗੋਬਿੰਦ ਸਿੰਘ ਜੀ ਸਮੇਤ 7 ਤੋਂ 8 ਸਿੰਘ ਬਚ ਗਏ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਅਗਲਾ ਜਥਾ ਖੁਦ ਦੀ ਕਮਾਨ ਹੇਠ ਗੜ੍ਹੀ ਛੱਡਣ ਲਈ ਤੋਰਨ ਦਾ ਫੈਸਲਾ ਕੀਤਾ ਕਿ ਹੁਣ ਆਪਾਂ ਚੱਲਦੇ ਹਾਂ। ਸਿੰਘਾਂ ਦੇ ਕਹਿਣ 'ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਸੋਚਣਾ ਪਿਆ ਅਤੇ ਉਹਨਾਂ ਨੇ ਫੈਸਲਾ ਕੀਤਾ ਕਿ ਗੜ੍ਹੀ ਛੱਡੀ ਜਾਊਗੀ। ਹੁਣ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਛੱਡਣ ਦਾ ਫੈਸਲਾ ਡਰ ਕੇ ਨਹੀਂ ਕੀਤਾ ਸੀਗਾ ਕਿ ਉਹ ਡਰ ਗਏ ਸੀ। ਡਰੇ ਉਹ ਕਦੇ ਵੀ ਨਹੀਂ ਸੀ, ਕਦੇ ਵੀ ਨਹੀਂ ਡਰੇ ਸੀਗੇ। ਬਸ ਉਹ ਫੈਸਲਾ ਸਿੰਘਾਂ ਦੀ ਰਹਿਨੁਮਾਈ ਹੇਠ ਹੋਇਆ ਕਿ ਗੜ੍ਹੀ ਛੱਡੀ ਜਾਵੇ ਤਾਂ ਕਿ ਖਾਲਸਾ ਪੰਥ ਦਾ ਵਜੂਦ ਆ ਜਿਹੜਾ ਉਹ ਜਿਉਂਦਾ ਰਹਿ ਸਕੇ। ਅਤੇ ਇਸੇ ਗੱਲ ਕਰਕੇ ਗੁਰੂ ਗੋਬਿੰਦ ਸਿੰਘ ਜੀ ਅਤੇ 7-8 ਸਿੰਘਾਂ ਨੇ ਚਮਕੌਰ ਦੀ ਗੜ੍ਹੀ ਛੱਡ ਦਿੱਤੀ ਅਤੇ ਉਹ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਤੁਰ ਪਏ। ਅੱਗੇ ਕੀ ਹੋਇਆ ਉਹ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਅਤੇ ਸਾਡੇ ਚੈਨਲ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।